ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਦੀਪ ਕੌਰ, ਆਪ ਸਭ ਜੀ ਦਾ ਚੈਨਲ ਤੇ ਸਵਾਗਤ ਹੈ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਅਸੀਂ ਸਭ ਠੀਕ ਠਾਕ ਹਾਂ, ਤੁਹਾਡੀ ਵੀ ਰਾਜੀ ਖੁਸ਼ੀ ਮੰਗਦੇ ਹਾਂ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਚਲੋ ਫਿਰ ਆਲੂਆਂ ਵਾਸਤੇ ਸਮੱਗਰੀ ਤਿਆਰ ਕਰ ਲੈਂਦੇ ਹਾਂ। ਜਿਵੇਂ ਕਿ ਤੁਸੀਂ ਵੇਖਿਆ ਕਿ ਆਲੂ ਮੈਂ ਛਿੱਲ ਲਏ ਨੇ ਤੇ ਆਲੂਆਂ ਦੇ ਵਿੱਚ ਹੁਣ ਆਪਾਂ ਪਾਵਾਂਗੇ ਹਰੀ ਮਿਰਚ, ਅਦਰਕ, ਥੋੜ੍ਹੀ ਜਿਹੀ ਚੁਕੰਦਰ ਤੇ ਇੱਕ ਪਿਆਜ਼। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਵਿੱਚ ਸਮਾਨ ਪਾਵਾਂਗੇ, ਮੈਂ ਤੁਹਾਨੂੰ ਦੱਸੀ ਜਾਵਾਂਗੀ। ਪਿਆਜ਼ ਬਰੀਕ ਬਰੀਕ ਕੱਟ ਰਹੇ, ਹਰੀਆਂ ਮਿਰਚਾਂ ਵੀ ਬਰੀਕ ਬਰੀਕ ਕੱਟਣੀਆਂ। ਅਦਰਕ ਨੂੰ ਤੇ ਚੁਕੰਦਰ ਨੂੰ ਆਪਾਂ ਬਿੱਲੀ ਕਸ਼ ਕਰਨਾ। ਚੁਕੰਦਰ ਇਸ ਕਰਕੇ ਪਾਈ ਹੈ, ਥੋੜ੍ਹਾ ਜਿਹਾ ਰੈੱਡ ਕਲਰ ਆ ਜਾਂਦਾ, ਨਾਲੇ ਚੁਕੰਦਰ ਹੈਗੀ ਵੀ ਵਧੀਆ ਹੀ ਚੀਜ਼ ਆ, ਕੋਈ ਮਾੜੀ ਚੀਜ਼ ਤੇ ਹੈ ਨਹੀਂ ਆ। ਵੀਡੀਓ ਦੀ ਸਪੀਡ ਇਸ ਕਰਕੇ ਵਧਾਈ ਆ ਕਿ ਤੁਸੀਂ ਵੀਡੀਓ ਨੂੰ ਜ਼ਿਆਦਾ ਲੰਬੀ ਵੇਖ ਕੇ ਬੋਰ ਨਾ ਹੋ, ਤੇ ਇਸ ਕਰਕੇ ਛੋਟੀ ਵੀਡੀਓ ਬਣੇ ਤੇ ਤੁਸੀਂ ਛੇਤੀ ਪੂਰੀ ਵੇਖ ਲਓ। ਤੇ ਪਲੀਜ਼ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਜਾਂ ਕਿ ਸਾਨੂੰ ਸਪੋਰਟ ਮਿਲੇ। ਇਹ ਸਾਰਾ ਸਮਾਨ ਕੱਟ ਕੇ ਹੁਣ ਅਸੀਂ ਆਲੂਆਂ ਦੇ ਵਿੱਚ ਮਿਕਸ ਕਰ ਲਾਂਗੇ ਤੇ ਚੰਗੀ ਤਰ੍ਹਾਂ ਆਲੂਆਂ ਨੂੰ ਆਪਾਂ ਮੈਸ਼ ਕਰ ਲਾਂਗੇ। ਮੈਸ਼ ਕਰਕੇ ਮਸਾਲਾ ਤਿਆਰ ਕਰ ਲਾਂਗੇ। ਧਨੀਆ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਹਾਂ, ਧਨੀਆ ਫਿਰ ਮੈਂ ਕੱਟ ਕੇ ਫਿਰ ਮੈਸ਼ ਕਰ ਦੂੰਗੀ ਉਹਦੇ ਵਿੱਚ। ਤੁਸੀਂ ਵੀਡੀਓ ਵੇਖੋ।
ਹੁਣ ਵਾਰੀ ਆ ਗਈ ਜੇ ਚੁਕੰਦਰ ਤੇ ਅਦਰਕ ਨੂੰ ਬਿੱਲੀ ਕਸ਼ ਕਰਨ ਦੀ। ਹੁਣ ਪਾਵਾਂਗੇ ਨਮਕ ਸਵਾਦ ਅਨੁਸਾਰ, ਕਿਉਂਕਿ ਕੋਈ ਘੱਟ ਖਾਂਦਾ ਵਾ, ਕੋਈ ਜ਼ਿਆਦਾ ਖਾਂਦਾ ਵਾ, ਇਸ ਕਰਕੇ ਆਪਣੇ ਸਵਾਦ ਅਨੁਸਾਰ ਨਮਕ ਪਾਇਓ। ਫਿਰ ਪਾਇਓ ਜੀਰਾ, ਜੀਰੇ ਤੋਂ ਬਾਅਦ ਪਾਇਓ ਜਵੈਣ ਥੋੜ੍ਹੀ ਜਿਹੀ, ਜਵੈਣ ਤੋਂ ਬਾਅਦ ਤੁਸੀਂ ਪਾਉਣਾ ਵਾ ਥੋੜ੍ਹੀ ਜਿਹੀ ਲਾਲ ਮਿਰਚ। ਹੁਣ ਆਲੂਆਂ ਨੂੰ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸੌਰੀ, ਹਰੀ ਧਨੀਏ ਦਾ ਚੇਤਾ ਭੁੱਲ ਗਿਆ ਸੀ, ਬਾਹਰੋਂ ਬਗੀਚੀ ਵਿੱਚੋਂ ਤੋੜ ਕੇ ਲਿਆਈ ਹਾਂ। ਹੁਣ ਆਪਾਂ ਇਹਨੂੰ ਕੱਟ ਕੇ ਪਾ ਦਾਂਗੇ। ਚਲੋ ਹੁਣ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ।
ਲਓ ਜੀ, ਆਪਣੇ ਪਰੌਂਠੇ ਬਣ ਕੇ ਤਿਆਰ ਹੋ ਗਏ ਨੇ। ਆ ਜਾਓ ਤੁਸੀਂ ਵੀ ਆ ਕੇ ਖਾ ਲਓ। ਪਰੌਂਠੇ ਕਿਸ ਤਰ੍ਹਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।